ਬਹੁਤ ਹੀ ਮੰਦਭਾਗੀ ਖਬਰ, ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ ਗੁੱਗੂ ਗਿੱਲ ਦੀ ਵੱਡੀ ਭੈਣ ਪੁਸ਼ਪਿੰਦਰ ਕੌਰ, ਜੋ ਬਠਿੰਡਾ ਵਿੱਚ ਰਹਿੰਦੇ ਸਨ, ਉਹ ਹੁਣ ਚੁਹੱਤਰ ਵਰ੍ਹਿਆਂ ਦੇ ਸਨ। ਪਿਛਲੇ ਕੁਝ ਸਮੇਂ ਤੋਂ ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ। ਰਾਤ ਉਹਨਾਂ ਦਾ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਵਿੱਚ ਦੇ/ਹਾਂਤ ਹੋ ਗਿਆ। ਅੱਜ ਸੰਸਕਾਰ ਸਮੇਂ ਗੁੱਗੂ ਗਿੱਲ ਨੇ ਆਪ ਸਾਰੀਆਂ ਰਸਮਾਂ ਨਿਭਾਈਆਂ। ਇਸ ਮੌਕੇ ਉਹਨਾਂ ਦੇ ਭਾਣਜਾ ਅਜੀਤਪਾਲ ਸਿੰਘ, ਰਿਸ਼ਤੇਦਾਰ ਅਤੇ ਬਠਿੰਡਾ ਸ਼ਹਿਰ ਦੇ ਲੋਕ ਵੀ ਸ਼ਾਮਲ ਹੋਏ। ਐਮਸੀ ਪਰਮਿੰਦਰ ਸੰਧੂ ਨੇ ਦੱਸਿਆ ਕਿ ਪੁਸ਼ਪਿੰਦਰ ਕੌਰ, ਜੋ ਫਿਲਮ ਅਦਾਕਾਰ ਗੁੱਗੂ ਗਿੱਲ ਦੇ ਵੱਡੇ ਭੈਣ ਜੀ ਸਨ, ਉਹ ਚੁਹੱਤਰ ਸਾਲਾਂ ਦੀ ਉਮਰ ਵਿੱਚ ਸੀ। ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਕੈਂਸਰ ਦੀ ਬਿਮਾਰੀ ਤੋਂ ਪੀੜਿਤ ਸਨ। ਅੱਜ ਉਹਨਾਂ ਦਾ ਸੰਸਕਾਰ ਸ਼ਹਿਰ ਬਠਿੰਡਾ ਵਿੱਚ ਹੋਇਆ, ਜਿਸ ਵਿੱਚ ਗੁੱਗੂ ਗਿੱਲ ਨੇ ਆਪ ਸਾਰੀਆਂ ਰਸਮਾਂ ਨਿਭਾਈਆਂ।
ਅਹ ਬਾਈ ਜੀ, ਜਿਹੜੇ ਅਹ, ਗਿੱਲ ਸਾਹਿਬ, ਗੁੱਗੂ ਗਿੱਲ, ਉਹਨਾਂ ਦੇ ਸਿਸਟਰ ਹੀ
ਅਮ ਬਾਈ ਜੀ, ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਕੱਲ ਐਕਚੁਅਲੀ ਉਹਨਾਂ ਦੇ ਸਿਸਟਰ, ਵੱਡੇ ਸਿਸਟਰ ਗੁੱਗੂ ਗਿੱਲ ਦੇ ਡੈਥ ਹੋਈ ਆ। ਚੰਡੀਗੜ੍ਹ ਸੀਗੇ, ਬਿਮਾਰ ਸੀਗੇ, ਫੋਰਟਿਸ ਦੇ ਵਿੱਚ ਦਾਖਲ ਸੀਗੇ ਤੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਪਰਮਾਤਮਾ ਉਹਨਾਂ ਦੀ ਸ਼ਾਂਤੀ ਕਰੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸ- ਅ, ਉਹਨਾਂ ਚੁਹੱਤਰ ਸਾਲ, ਚੁਹੱਤਰ ਪਝੱਤਰ ਸਾਲ ਉਮਰ ਸੀ।
ਇਹ ਗੁੱਗੂ ਗਿੱਲ ਤੋਂ ਵੱਡੇ ਸੀ?
ਹਾਂਜੀ, ਉਹਨਾਂ ਤੋਂ ਵੱਡੇ ਸੀਗੇ ਜੀ, ਉਹਨਾਂ ਦੇ ਵੱਡੇ ਸਿਸਟਰ ਸੀਗੇ ਤੇ ਹਾਂ, ਬਿਮਾਰ ਚੱਲ ਰਹੇ ਸੀ, ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀ।
ਅੱਛਾ, ਬਿਮਾਰ ਚੱਲ ਰਹੇ ਸੀ ਵੀ? ਰਹਿੰਦੇ ਕਿੱਥੇ?
ਰਹਿੰਦੇ ਬਠਿੰਡੇ ਹੀ ਆ ਇਹ, ਉਹ ਚੰਡੀਗੜ੍ਹ ਦਾਖਲ ਸੀ। ਇਹਨਾਂ ਇਹਨਾਂ ਦੀ ਬੇਟੀ ਇੱਕ ਚੰਡੀਗੜ੍ਹ ਰਹਿ ਰਹੀ ਹੈ, ਉਹਨਾਂ ਉਹਨਾਂ ਕੋਲੇ ਸੀਗੇ ਰਹਿੰਦੇ। ਹਾਂਜੀ, ਧੰਨਵਾਦ ਜੀ।
ਬਹੁਤ ਹੀ ਮੰਦਭਾਗੀ ਖਬਰ, ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ ਗੁੱਗੂ ਗਿੱਲ ਦੀ ਵੱਡੀ ਭੈਣ ਪੁਸ਼ਪਿੰਦਰ ਕੌਰ, ਜੋ ਬਠਿੰਡਾ ਵਿੱਚ ਰਹਿੰਦੇ ਸਨ, ਉਹ ਹੁਣ ਚੁਹੱਤਰ ਵਰ੍ਹਿਆਂ ਦੇ ਸਨ। ਪਿਛਲੇ ਕੁਝ ਸਮੇਂ ਤੋਂ ਕੈਂਸਰ ਦੀ ਬਿਮਾਰੀ ਤੋਂ ਪੀੜਤ ਸਨ। ਰਾਤ ਉਹਨਾਂ ਦਾ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਵਿੱਚ ਦੇ/ਹਾਂਤ ਹੋ ਗਿਆ। ਅੱਜ ਸੰਸਕਾਰ ਸਮੇਂ ਗੁੱਗੂ ਗਿੱਲ ਨੇ ਆਪ ਸਾਰੀਆਂ ਰਸਮਾਂ ਨਿਭਾਈਆਂ। ਇਸ ਮੌਕੇ ਉਹਨਾਂ ਦੇ ਭਾਣਜਾ ਅਜੀਤਪਾਲ ਸਿੰਘ, ਰਿਸ਼ਤੇਦਾਰ ਅਤੇ ਬਠਿੰਡਾ ਸ਼ਹਿਰ ਦੇ ਲੋਕ ਵੀ ਸ਼ਾਮਲ ਹੋਏ। ਐਮਸੀ ਪਰਮਿੰਦਰ ਸੰਧੂ ਨੇ ਦੱਸਿਆ ਕਿ ਪੁਸ਼ਪਿੰਦਰ ਕੌਰ, ਜੋ ਫਿਲਮ ਅਦਾਕਾਰ ਗੁੱਗੂ ਗਿੱਲ ਦੇ ਵੱਡੇ ਭੈਣ ਜੀ ਸਨ, ਉਹ ਚੁਹੱਤਰ ਸਾਲਾਂ ਦੀ ਉਮਰ ਵਿੱਚ ਸੀ। ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਕੈਂਸਰ ਦੀ ਬਿਮਾਰੀ ਤੋਂ ਪੀੜਿਤ ਸਨ। ਅੱਜ ਉਹਨਾਂ ਦਾ ਸੰਸਕਾਰ ਸ਼ਹਿਰ ਬਠਿੰਡਾ ਵਿੱਚ ਹੋਇਆ, ਜਿਸ ਵਿੱਚ ਗੁੱਗੂ ਗਿੱਲ ਨੇ ਆਪ ਸਾਰੀਆਂ ਰਸਮਾਂ ਨਿਭਾਈਆਂ।
ਅਹ ਬਾਈ ਜੀ, ਜਿਹੜੇ ਅਹ, ਗਿੱਲ ਸਾਹਿਬ, ਗੁੱਗੂ ਗਿੱਲ, ਉਹਨਾਂ ਦੇ ਸਿਸਟਰ ਹੀ
ਅਮ ਬਾਈ ਜੀ, ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਕੱਲ ਐਕਚੁਅਲੀ ਉਹਨਾਂ ਦੇ ਸਿਸਟਰ, ਵੱਡੇ ਸਿਸਟਰ ਗੁੱਗੂ ਗਿੱਲ ਦੇ ਡੈਥ ਹੋਈ ਆ। ਚੰਡੀਗੜ੍ਹ ਸੀਗੇ, ਬਿਮਾਰ ਸੀਗੇ, ਫੋਰਟਿਸ ਦੇ ਵਿੱਚ ਦਾਖਲ ਸੀਗੇ ਤੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਪਰਮਾਤਮਾ ਉਹਨਾਂ ਦੀ ਸ਼ਾਂਤੀ ਕਰੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸ- ਅ, ਉਹਨਾਂ ਚੁਹੱਤਰ ਸਾਲ, ਚੁਹੱਤਰ ਪਝੱਤਰ ਸਾਲ ਉਮਰ ਸੀ।
ਇਹ ਗੁੱਗੂ ਗਿੱਲ ਤੋਂ ਵੱਡੇ ਸੀ?
ਹਾਂਜੀ, ਉਹਨਾਂ ਤੋਂ ਵੱਡੇ ਸੀਗੇ ਜੀ, ਉਹਨਾਂ ਦੇ ਵੱਡੇ ਸਿਸਟਰ ਸੀਗੇ ਤੇ ਹਾਂ, ਬਿਮਾਰ ਚੱਲ ਰਹੇ ਸੀ, ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀ।
ਅੱਛਾ, ਬਿਮਾਰ ਚੱਲ ਰਹੇ ਸੀ ਵੀ? ਰਹਿੰਦੇ ਕਿੱਥੇ?
ਰਹਿੰਦੇ ਬਠਿੰਡੇ ਹੀ ਆ ਇਹ, ਉਹ ਚੰਡੀਗੜ੍ਹ ਦਾਖਲ ਸੀ। ਇਹਨਾਂ ਇਹਨਾਂ ਦੀ ਬੇਟੀ ਇੱਕ ਚੰਡੀਗੜ੍ਹ ਰਹਿ ਰਹੀ ਹੈ, ਉਹਨਾਂ ਉਹਨਾਂ ਕੋਲੇ ਸੀਗੇ ਰਹਿੰਦੇ। ਹਾਂਜੀ, ਧੰਨਵਾਦ ਜੀ।